ਦੇਖੋ, ਇਹ ਦੋਵੇਂ ਧਿਰਾਂ ਜਿਹੜੀਆਂ ਇਹ ਰਾਜਨੀਤੀ ਕਰ ਰਹੀਆਂ। ਇਹਨਾਂ ਦਾ ਮਕਸਦ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬਾਂ ਦੇ ਇਹ ਬੇਅਦਬੀ ਦੇ ਜਿਹੜੇ ਮਾਮਲੇ ਨੇ, ਜਿਵੇਂ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਨੰਗਾ ਕਰਕੇ ਗ੍ਰਿਫਤਾਰ ਕਰਨ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਨਾ ਇਹਨਾਂ ਤੋਂ ਮੌੜ ਮੰਡੀ ਬੰਬ ਧਮਾਕੇ ਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਉਹਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਜੋ ਸਰੂਪ ਪਾਵਨ ਜਿਹੜਾ ਉੱਥੋਂ ਲੈ ਗਏ ਸੀ ਕੋਈ, ਉਹ ਦੋਸ਼ੀ ਜਿਹੜੇ ਹੈ ਉਹ ਬੇਨਕਾਬ ਹੋਏ ਹੈ ਤੇ ਨਾ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ ਜਿਹੜਾ ਯਤਨ ਕੀਤਾ ਹੈ। ਇਹ ਜਿਹੜਾ ਮਾਮਲਾ ਹੈ, ਇਹਦੇ 'ਚ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਦੋਵੇਂ ਧਿਰਾਂ ਰਾਜਨੀਤੀ ਕਰ ਰਹੀਆਂ ਨੇ। ਰਹੀ ਗੱਲ ਤਲਬ ਕਰਨ ਦੀ, ਤਾਂ ਮੈਨੂੰ ਲੱਗਦਾ ਹੈ ਕਿ ਸਪਸ਼ਟੀਕਰਨ ਜਿਹੜਾ ਹੈ ਉਹ ਮੰਗਿਆ ਜਾਣਾ ਚਾਹੀਦਾ ਸੀ। ਸਪਸ਼ਟੀਕਰਨ ਉਹ ਚਾਹੇ ਕਿਸੇ ਵੀ ਵਿਅਕਤੀ ਰਾਹੀਂ ਭੇਜਦੇ ਤੇ ਫਿਰ ਸਪਸ਼ਟੀਕਰਨ ਦੇ ਉੱਤੇ ਜਿਹੜਾ ਹੈ ਉਹ ਵਿਚਾਰ ਕੀਤੀ ਜਾਣੀ ਬਣਦੀ ਸੀਗੀ। ਪੰਥ ਸਿੰਘ ਸਭਾ। ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੈ ਉਹ ਕੰਮ ਹੈ, ਪਰ ਮੈਨੂੰ ਲੱਗਦਾ ਹੈ ਅਸੀਂ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਸੀ ਤੇ ਅਸੀਂ ਤਾਂ ਰਿਕਾਰਡਿੰਗ ਬਕਾਇਦਾ ਤੌਰ ਦੇ ਉੱਤੇ ਕਰਵਾਈ ਸੀ। ਠੀਕ ਹੈ ਜੀ, ਜੇ ਲਿਆਉਂਦੇ ਨੇ ਤੇ ਦੱਸਣ ਜੀ, ਉਹ ਜਨਤਾ ਨੂੰ ਵੀ ਦੱਸਣ, ਪਬਲਿਕ ਨੂੰ ਵੀ ਦੱਸਣ ਜੀ, ਜੇ ਉਹਨਾਂ ਕੋਲ ਕੁਝ ਹੈ ਤੇ ਫਿਰ ਦੱਸਣਾ ਚਾਹੀਦਾ।